ਅੱਜ ਔਲਿਆਂ ਦਾ ਅਚਾਰ ਪਾਉਣ, ਔਲੇ, ਅਦਰਕ ਤੇ ਮਿਰਚਾਂ, ਠੀਕ ਆ। ਆਹ ਦੇਖ ਲਓ, ਇੱਧਰ ਆਪਾਂ ਸਰੋਂ ਦਾ ਤੇਲ ਕੜਾਹੀ 'ਚ ਪਾ ਕੇ ਗੈਸ ਬਾਲ ਦਿੱਤਾ ਆ। ਇਹ ਰੱਖੀ ਆਪਾਂ ਰਾਈ, ਇਹ ਹੈਗੀ ਆ ਕਲੌਂਜੀ ਤੇ ਇਹ ਸੌਂਫ ਆ, ਤੇ ਮੇਥੀ ਦਾ ਦਾਣਾ ਨਹੀਂ ਹੈਗਾ ਆਪਣੇ ਕੋਲ, ਨਹੀਂ ਪਾਉਣਾ। ਬਾਕੀ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ, ਲੂਣ ਪਾਵਾਂਗੇ, ਹਲਦੀ ਪਾਵਾਂਗੇ। ਤੇ ਇਹ ਆਪਾਂ ਅਦਰਕ ਛਿੱਲ ਕੇ ਚੰਗੀ ਤਰ੍ਹਾਂ ਤੇ ਇਹਨੂੰ ਇਸ ਤਰ੍ਹਾਂ ਦਾ ਕੱਟ ਲਿਆ ਆ ਆਪਾਂ, ਇੰਨਾ ਕੁ ਇੰਨ ਪੀਸ, ਤੇ ਮਿਰਚਾਂ ਵੀ ਕੱਟ ਕੇ ਜਿਹੜੇ ਆ ਇਦਾਂ ਕਰਕੇ ਇਹਨਾਂ ਨੂੰ ਚੀਰੇ ਜਿਹੜੇ ਆ ਦੇ ਲਏ, ਠੀਕ ਆ। ਤੇ ਆਹ ਵੀ ਤੁਹਾਨੂੰ ਮੈਂ ਦਿਖਾਉਣੀ ਆ। ਔਲੇ ਜਿਹੜੇ ਆ ਆਪਾਂ ਪਹਿਲਾਂ ਹੀ ਹਨਾ ਇਹਨਾਂ ਨੂੰ ਧੋ ਕੇ ਥੋੜਾ ਜਿਹਾ ਤੇਲ ਪਾ ਕੇ, ਜ਼ਿਆਦਾ ਤੇਲ ਨਹੀਂ ਪਾਇਆ, ਇਹਨਾਂ ਨੂੰ ਉਨਾ ਚਿਰ ਆਪਾਂ ਇਹਨੂੰ ਹਿਲਾਉਂਦੇ ਰਹੇ ਕੜਾਹੀ ਦੇ ਵਿੱਚ ਪਾ ਕੇ, ਜਿੰਨਾ ਚਿਰ ਇਹ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਗਏ। ਆਹ ਦੇਖੋ, ਹੁਣ ਇਹ ਬਿਲਕੁਲ ਸੌਫਟ ਹੋ ਗਏ, ਇੱਦਾਂ ਟੁੱਟਦੇ ਆ। ਆਹ ਦੇਖ ਲਓ, ਠੀਕ ਹੈ। ਇਹ ਆਹ ਦੇਖੋ, ਇਸ ਤਰ੍ਹਾਂ ਟੁੱਟਦੇ ਆ ਇਹ ਬਿਲਕੁਲ ਇੱਦਾਂ, ਆਹ ਠੀਕ ਹੈ। ਆਪਾਂ ਇੱਦਾਂ ਕਰਕੇ ਦੇਖ ਲਿਆ ਸੀ, ਜਦੋਂ ਟੁੱਟਦੇ ਸੀਗੇ ਆਪਾਂ ਫਿਰ ਹਨਾ ਇਹਨਾਂ ਨੂੰ ਲਾਹ ਲਿਆ ਸੀਗਾ। ਇਹਦੇ ਨਾਲ ਇਹ ਹੁੰਦਾ ਆ ਵੀ ਔਲਿਆਂ ਦੇ ਅਚਾਰ ਨੂੰ ਉੱਲੀ ਨਹੀਂ ਲੱਗਦੀ ਹੈਗੀ। ਜੇ ਆਪਾਂ ਪਾਣੀ ਦੇ ਵਿੱਚ ਉਬਾਲਦੇ ਆ ਤੇ ਇਹਨੂੰ ਹੁਣ ਜਾਂਦੀ ਆ। ਹੁਣ ਇਸ ਤਰ੍ਹਾਂ ਅਚਾਰ ਪਾਉਣ ਦੇ ਨਾਲ ਉੱਲੀ ਜਿਹੜੀ ਆ ਨਹੀਂ ਲੱਗਣੀ ਹੈਗੀ। ਹੋ ਗਿਆ ਗਰਮ। ਆਪਾਂ ਹੁਣ ਇਹਦੇ ਵਿੱਚ, ਇਹ ਰਾਈ ਜ਼ਿਆਦਾ ਹੈ, ਮੈਂ ਥੋੜੀ ਪਾਉਣੀ ਆ, ਮੈਂ ਪੀਸੀ ਨਹੀਂ ਹੈਗੀ, ਐਦੇ ਕਰਕੇ ਆਪਾਂ ਪਾ ਦੇਣੀ ਹੈਗੀ। ਤੇ ਇੱਕ ਮਿੰਟ, ਆ ਲਓ, ਐਸੇ ਤਰ੍ਹਾਂ ਹੀ ਪਾ ਦੇਣੀ। ਇਹਦੇ ਵਿੱਚ ਆਪਾਂ ਥੋੜਾ ਜਿਹਾ ਆਪਾਂ ਸੌਂਫ ਪਾ ਦੇਣੀ ਹੈ। ਗੈਸ ਘੱਟ ਕੀਤਾ ਹੋਇਆ ਹੈ। ਇਹ ਆਪਾਂ ਰਾਈ ਵੀ ਇਹਦੇ ਚ ਪਾ ਦਿੰਦੇ ਹਾਂ ਥੋੜੀ ਜਿਹੀ। ਕੋਈ ਮਿਣਤੀ ਮੁਣਤੀ ਨਹੀਂ ਮੇਰੀ ਹੈਗੀ, ਮੈਂ ਬਸ ਏਦਾਂ ਹੀ ਪਾ ਪੂ ਦਿੰਦੀ ਹੁੰਦੀ ਆ, ਤਾਂ ਬੜਾ ਸੋਹਣਾ ਸਾਰਾ ਕੁਝ ਬਣ ਜਾਂਦਾ ਹੈ, ਠੀਕ ਹੈ। ਤੇ ਇਹ ਆਪਾਂ ਪਾ ਦਿੰਨੇ ਇਹਦੇ ਵਿੱਚ ਥੋੜੀ ਜਿਹੀ ਹਲਦੀ, ਤੇ ਆਪਾਂ ਪਾ ਦਿੰਨੇ ਇਹਦੇ ਵਿੱਚ ਲੂਣ। ਲੂਣ ਆਪਾਂ ਹੋਰ ਵੀ ਪਾਉਣਾ ਆ ਹਲੇ, ਇਹ ਘੱਟ ਆ। ਤੇ ਆਹ ਹੈਗੀ ਆ ਦੂਸਰੀ ਦੇਗੀ ਮਿਰਚ, ਇਹ ਪਾ ਦਿੰਨੇ ਆ। ਤੇ ਦੂਸਰੀ ਮਿਰਚ ਆਪਾਂ ਜਿਹੜੀ ਆ ਉਹ ਨਹੀਂ ਪਾਉਣੀ ਹੈਗੀ, ਕਿਉਂਕਿ ਆਪਾਂ ਹਰੀਆਂ ਮਿਰਚਾਂ ਦਾ ਅਚਾਰ ਪਾਉਣਾ ਆ। ਆਹ ਲਓ, ਦੇਖੋ ਇੱਧਰ ਮਿਰਚ ਨੇ ਰੰਗ ਦਿੱਤਾ ਛੱਡ, ਦੇਗੀ ਮਿਰਚ ਨੇ ਸਾਰਾ। ਦੇਖ ਲਓ ਅਚਾਰ ਦਾ ਰੰਗ ਕਿੰਨਾ ਸੋਹਣਾ ਬਣਿਆ। ਪਹਿਲਾਂ ਮੈਂ ਚਿਮਨੀ ਬੰਦ ਕਰ ਦਿੱਤੀ। ਹੁਣ ਇਹਦੇ ਵਿੱਚ ਜਿਹੜੀ ਮੈਂ ਚੀਜ਼ ਪਾਉਣੀ ਆ ਤੁਹਾਨੂੰ ਮੈਂ ਦੱਸਦੀ। ਇਹ ਮੈਂ 1 ਕੱਪ ਸਿਰਕਾ ਲੈ ਲਿਆ ਆ। ਹੁਣ ਤੁਸੀਂ ਕਹਿਣਾ ਮੈਨੂੰ ਕੀ ਪਤਾ ਸਿਰਕਾ ਕਿ ਨਹੀਂ। ਉਹ ਦੇਖ ਲਓ ਬੋਤਲ ਪਈ ਸਿਰਕੇ ਦੀ, ਇਹ ਚੋਂ ਮੈਂ ਲਿਆ 1 ਕੱਪ ਸਿਰਕਾ। ਆਹ ਲਓ, ਆਪਾਂ ਹੁਣ ਇਹਨੂੰ ਪਾ ਕੇ ਦਿੰਨੇ ਹਿਲਾ।
ਜੇ ਤੁਸੀਂ ਗੁੜ ਗੁੜ ਪਾਉਣਾ ਆ, ਮਿੱਠਾ ਪਾਉਣਾ ਆ, ਉਹ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ।
ਅਸੀਂ ਖੱਟਾ ਖਾਂਦੇ ਹਾਂ ਪਰ।
ਵੈਸੇ ਨਾ ਮੇਰੇ ਨਾ ਮੂੰਹ 'ਚੋਂ ਹੁਣੇ ਹੀ ਪਾਣੀ ਆਈ ਜਾਂਦਾ ਆ ਅਚਾਰ ਦੇ ਦੇਖ ਦੇਖ ਕੇ। ਤੇ ਆਪਣੇ ਕੋਲ ਕੱਚ ਦਾ ਡੱਬਾ ਹੈ ਨਹੀਂ ਆ, ਤੇ ਆਪਾਂ ਇਹਨੂੰ ਪਾ ਲੈਣਾ ਇਹਦੇ 'ਚ। ਇਹ ਪਹਿਲਾਂ ਵੀ ਸਾਡਾ ਅਚਾਰ ਵਾਲਾ ਹੀ ਡੱਬਾ ਆ, ਆਪਾਂ ਹੁਣ ਇਹਦੇ 'ਚ ਹੀ ਪਾ ਲੈਣਾ ਆ। ਧੋਤਾ ਸਵਾਰਿਆ, ਠੀਕ ਹੈ। ਲਓ ਜੀ, ਇਹ ਅਚਾਰ ਹੁਣ ਇਹ ਕੋਈ ਨਹੀਂ ਹੈਗਾ ਵੀ ਇਹਨੂੰ ਧੁੱਪ ਦਿਖਾਉਣੀ ਆ, ਉਹ ਤੁਹਾਡੀ ਮਰਜ਼ੀ, ਦਿਖਾਉਣੀ ਦਿਖਾਓ, ਨਹੀਂ ਦਿਖਾਉਣੀ ਤੁਹਾਡੀ ਮਰਜ਼ੀ ਆ। ਤੇ ਅਚਾਰ ਜਿਹੜਾ ਖਾਣ ਨੂੰ ਇਹ ਤਿਆਰ ਆ। ਵੈਸੇ ਧੁੱਪ ਦਿਖਾ ਲਓਗੇ ਤਾਂ ਚੰਗੀ ਗੱਲ ਆ। ਤੇ ਬਸ ਇੰਨਾ ਆ ਵੀ ਇਹਦੇ ਵਿੱਚ ਤੁਸੀਂ ਜਿੱਦਾਂ ਰੋਟੀ ਵਾਲਾ ਹੱਥ ਆ ਉਹ ਨਹੀਂ ਪਾਉਣਾ, ਕੋਈ ਚਮਚਾ ਨਹੀਂ ਇੱਦਾਂ ਆਟੇ ਊਟੇ ਵਾਲਾ ਪਾਉਣਾ, ਹੈ ਨਾ। ਤੇ ਅਚਾਰ ਜਿਹੜਾ ਹੈ ਕਾਫੀ ਟਾਈਮ ਜਿਹੜਾ ਹੈ ਲੰਘ ਜਾਂਦਾ ਇਹਦੇ ਨਾਲ, ਕਾਫੀ ਟਾਈਮ ਚੱਲ ਜਾਂਦਾ। ਵੈਸੇ ਤੇ ਅਚਾਰ ਦੇ ਤਾਂ ਥੋੜ੍ਹੇ ਦਿਨ ਹੀ ਲੰਘਣੇ ਇਹਨਾਂ। ਲਓ ਜੀ, ਤੁਹਾਨੂੰ ਮੇਰਾ ਇਹ ਅਚਾਰ ਕਿੱਦਾਂ ਦਾ ਲੱਗਿਆ, ਇਹ ਦੇਖ ਲਓ, ਠੀਕ ਹੈ। ਜੇ ਤੁਹਾਨੂੰ ਚੰਗਾ ਲੱਗਾ ਹੈ ਮੇਰਾ ਤਰੀਕਾ ਅਚਾਰ ਪਾਉਣ ਦਾ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ। ਡੱਬਾ ਲਿਬੜ ਗਿਆ ਇਹ ਵਾਲਾ।